ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ Palwinder Kaur. ਅੱਜ ਅਸੀਂ ਮੂਲੀਆਂ ਦੀ ਤੇ ਟਮਾਟਰਾਂ ਦੀ ਚਟਨੀ ਬਣਾ ਕੇ ਤਿਆਰ ਕਰਾਂਗੇ ਸਰਦੀਆਂ ਵਾਲੀ। ਤੇ ਇੱਥੇ ਮੈਂ ਚਾਰ ਟਮਾਟਰ ਲੈ ਲਏ ਸੀ ਤੇ ਇੱਕ ਮੂਲੀ ਲਈ ਸੀ। ਤੇ ਟਮਾਟਰਾਂ ਨੂੰ ਅਸੀਂ ਇਹਨਾਂ ਨੂੰ ਕੱਟ ਦੇਵਾਂਗੇ। ਟਮਾਟਰ ਨੂੰ ਅਸੀਂ ਇਸ ਤਰੀਕੇ ਨਾਲ ਇਹਨਾਂ ਨੂੰ ਕੱਟਣਾ। ਇੱਥੇ ਅਸੀਂ ਮੂਲੀ ਨੂੰ ਵੀ ਛਿੱਲ ਦੇਵਾਂਗੇ ਤੇ ਮੂਲੀ ਨੂੰ ਅਸੀਂ ਕ੍ਰਸ਼ ਕਰਕੇ ਮੂਲੀ ਨੂੰ ਅਸੀਂ ਕ੍ਰਸ਼ ਕਰ ਲਵਾਂਗੇ। ਪੈਨ ਦੇ ਵਿੱਚ ਅਸੀਂ ਸਰੋਂ ਦਾ ਤੇਲ ਪਾ ਦੇਵਾਂਗੇ ਤੇ ਤੇਲ ਪਾ ਕੇ ਅਸੀਂ ਗਰਮ ਕਰ ਦੇਵਾਂਗੇ ਇਹਨੂੰ। ਤੇਲ ਗਰਮ ਹੋ ਗਿਆ ਸੀ, ਹੁਣ ਅਸੀਂ ਇਹਦੇ ਵਿੱਚ ਟਮਾਟਰ ਰੱਖ ਦੇਵਾਂਗੇ। ਨਾਲ ਹੀ ਅਸੀਂ ਇਹਦੇ ਵਿੱਚ ਲਸਣ ਛਿੱਲ ਕੇ ਪੰਜ ਸੱਤ ਤੁਰੀਆਂ ਪਾ ਦੇਵਾਂਗੇ ਤੇ ਅਸੀਂ ਹਰੀਆਂ ਮਿਰਚਾਂ ਪਾ ਦੇਵਾਂਗੇ। ਹੁਣ ਅਸੀਂ ਉੱਪਰੋਂ ਢੱਕ ਕੇ ਪਕਾਵਾਂਗੇ ਇਹਨਾਂ ਨੂੰ। ਟਮਾਟਰਾਂ ਨੂੰ ਚੈੱਕ ਕਰ ਲਵਾਂਗੇ ਤੇ ਟਮਾਟਰ ਨੂੰ ਅਸੀਂ ਪੰਜ ਸੱਤ ਮਿੰਟ ਹੋ ਗਏ ਸੀ ਰੱਖਿਆ ਤੇ ਹੁਣ ਇਹਨਾਂ ਨੂੰ ਦੇਖਦੇ ਉੱਪਰ ਇਹਨਾਂ ਦੇ ਛਿਲਕੇ ਉਤਾਰੇ ਜਾਂਦੇ। ਜਿਹੜੇ ਟਮਾਟਰ ਪੱਕ ਗਏ ਸੀ, ਇਸ ਤਰ੍ਹਾਂ ਇਹਨਾਂ ਦੇ ਆਪਾਂ ਛਿਲਕੇ ਲਾਹ ਦੇਵਾਂਗੇ ਉੱਪਰੋਂ। ਇੱਥੇ ਟਮਾਟਰਾਂ ਨੂੰ ਅਸੀਂ ਗੈਸ ਤੋਂ ਉਤਾਰਤਾ ਸੀ, ਹੁਣ ਅਸੀਂ ਇਹਨੂੰ ਵਿਸਕ ਦੇ ਨਾਲ ਇਸ ਤਰ੍ਹਾਂ ਇਹਨੂੰ ਮਸਲ ਦੇਵਾਂਗੇ। ਜਿਹੜੇ ਟਮਾਟਰ ਸਾਰੇ ਇਹ ਮਸੂਮ ਚ ਮੁਲਾਇਮ ਹੋ ਜਾਣਗੇ ਤੇ ਇਸੇ ਤਰ੍ਹਾਂ ਦੀ ਅਸੀਂ ਇਹਨੂੰ ਮੈਸ਼ ਕਰ ਦੇਵਾਂਗੇ। ਟਮਾਟਰ ਨੂੰ ਅਸੀਂ ਮੈਸ਼ ਕਰਤਾ ਸੀ, ਟਮਾਟਰ ਅਸੀਂ ਬੋਲ ਦੇ ਵਿੱਚ ਪਾ ਦੇਵਾਂਗੇ। ਇੱਥੇ ਅਸੀਂ ਮੂਲੀਆਂ ਜਿਹੜੀਆਂ ਕ੍ਰਸ਼ ਕਰਕੇ ਰੱਖੀਆਂ ਸੀ, ਉਹਨਾਂ ਨੂੰ ਅਸੀਂ ਪਾ ਦੇਵਾਂਗੇ। ਇੱਥੇ ਪਾਵਾਂਗੇ ਵਾਈਟ ਨਮਕ, ਕਾਲਾ ਨਮਕ, ਚਾਟ ਮਸਾਲਾ ਪਾਵਾਂਗੇ ਥੋੜਾ ਜਿਹਾ, ਗਰਮ ਮਸਾਲਾ ਪਾ ਦਾਂਗੇ ਥੋੜਾ ਜਿਹਾ। ਹੁਣ ਅਸੀਂ ਪਾਵਾਂਗੇ ਜੀ ਇਹਦੇ ਵਿੱਚ ਬਰੀਕ ਕੱਟਿਆ ਹਰੇ ਧਨੀਆ ਤੇ ਨਾਲ ਹੀ ਨਿਚੋੜ ਦੇਵਾਂਗੇ ਅਸੀਂ ਨਿੰਬੂ। ਤੇ ਜੇ ਤੁਹਾਨੂੰ ਮੇਰੇ ਚਟਨੀ ਬਣਾਉਣ ਦਾ ਤਰੀਕਾ ਵਧੀਆ ਲੱਗਾ ਤਾਂ ਜ਼ਰੂਰ ਲਾਈਕ ਕਰਿਆ ਕਰੋ ਵੀ। ਚਟਨੀ ਨੂੰ ਹੁਣ ਅਸੀਂ ਮਿਕਸ ਕਰ ਦੇਵਾਂਗੇ ਤੇ ਇਹ ਬਹੁਤ ਵਧੀਆ ਚਟਨੀ ਸਰਦੀਆਂ ਵਾਲੀ ਬਣ ਕੇ ਤਿਆਰ ਹੁੰਦੀ ਆ। ਤੇ ਇਹ ਆਪਣੇ ਕੋਲ ਸਬਜ਼ੀ ਵੀ ਨਾ ਜੀ ਕਰੇ ਖਾਣ ਨੂੰ ਤੇ ਆਪਾਂ ਇਹ ਚਟਨੀ ਨਾਲ ਵੀ ਕੱਲੀ ਰੋਟੀ ਖਾਵਾਂਗੇ, ਬਹੁਤ ਜ਼ਿਆਦਾ ਟੇਸਟ ਲੱਗਦੀ ਆ।
ਚਟਨੀ ਬਣ ਕੇ ਤਿਆਰ ਹੈ ਤੇ ਹੁਣ ਅਸੀਂ ਚਟਨੀ ਨੂੰ ਦੂਸਰੇ ਬੋਲ ਵਿੱਚ ਪਾ ਦੇਵਾਂਗੇ। ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਆ ਕਰੋ ਵੀ ਤੇ ਬੈਲ ਦਾ ਬਟਨ ਜਰੂਰ ਦਬਾ ਦਿਆ ਕਰੋ। ਤੇ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।